ਬਾਬਾ ਜੀ ਦੇ ਭਗਤੋ, ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਭਗਤ ਅਰੁਣ ਰਾਏ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬਾਬਾ ਜੀ ਦਾ ਲੰਗਰ ਛਕ ਕੇ ਜਾਣਾ ਜੀ, ਬਾਬਾ ਜੀ ਦਾ ਲੰਗਰ ਛਕ ਕੇ। ਭਗਤੋ ਆ ਜਾਓ, ਆ ਜਾਓ ਜੀ, ਆ ਜਾਓ, ਖਾ ਜਾਓ, ਖਾ ਜਾਓ ਜੀ, ਚੱਲਦਾ ਲੰਗਰ ਬਾਬੇ ਦਾ।
ਆਜੋ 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 ਜੀ, ਆ ਕੇ ਖਾਜੋ ਖਾਜੋ ਜੀ, ਚੱਲਦਾ ਲੰਗਰ ਬਾਬੇ ਦਾ।
ਲੰਗਰ ਅਰੁਣ ਰਾਏ ਨੇ ਲਾਇਆ,
ਲੰਗਰ ਅਰੁਣ ਰਾਏ ਨੇ ਲਾਇਆ, ਬਾਬਾ ਜੀ ਨੇ ਆਪ ਲਵਾਇਆ।
ਬਾਬਾ ਜੀ ਦੇ ਭਗਤਾਂ ਨੂੰ ਜੈ ਬਾਬੇ ਦੀ। ਅੱਜ ਅਸੀਂ ਹਿਮਾਚਲ ਪ੍ਰਦੇਸ਼ ਵਿੱਚ ਜਿੱਥੇ ਸ਼ਾਹ ਤਲਾਈਆਂ ਭਗਤ ਸ਼੍ਰੀ ਅਰੁਣ ਰਾਏ ਜੀ ਦੇ ਲੰਗਰ ਹਾਲ ਵਿੱਚ ਪਹੁੰਚ ਚੁੱਕੇ ਹਾਂ। ਆਓ ਤੁਹਾਨੂੰ ਅਸੀਂ ਕੁਝ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਹਰ ਸਾਲ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ ਹਨ। ਇਹ ਗੱਲ ਇੱਥੇ ਹੀ ਨਹੀਂ ਸਮਾਪਤ ਹੁੰਦੀ। ਸੰਗਤਾਂ ਦੀ ਵਧੀਕ ਸਹੂਲਤਾਂ ਲਈ ਪਾਰਕਿੰਗ ਏਰੀਆ ਦੀ ਨਵੇਂ ਰੂਪ ਵਿਸਤਾਰ ਕੀਤਾ ਜਾ ਰਿਹਾ। ਇਸ ਦੇ ਨਾਲ ਸੰਗਤਾਂ ਨੂੰ ਵਾਹਨਾਂ ਦੀ ਪਾਰਕਿੰਗ ਲਈ ਕਿਸੇ ਵੀ ਕਿਸਮ ਦੀ ਦੁਸ਼ਵਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਨਾਂ ਨੂੰ ਪਾਰਕ ਕਰਨ ਲਈ ਸਹੂਲਤ ਦਿੱਤੀ ਗਈ ਹੈ। ਸੰਗਤਾਂ ਦੀ ਸਹੂਲਤ ਦੇ ਮੱਦੇਨਜ਼ਰ ਰੱਖਦੇ ਇੱਕ ਨਵਾਂ ਲੰਗਰ ਹਾਲ ਤਿਆਰ ਕੀਤਾ ਗਿਆ ਹੈ। ਇਸ ਹਾਲ ਵਿੱਚ ਸੰਗਤਾਂ ਲਈ ਬਹੁਤ ਹੀ ਆਰਾਮਦਾਇਕ ਅਤੇ ਬੈਠਕ ਉਚਿਤ ਕਰਵਾਤ ਵਾਲੀ ਲੰਗਰ ਸੇਵਾ ਦਾ ਪ੍ਰਬੰਧ ਕੀਤਾ ਗਿਆ ਹੈ।
ਗਰਮ ਹੈ, ਆ ਕੇ ਸਾਰੇ ਖਾਵੋ,
ਆ ਕੇ ਸਾਰੇ ਖਾਵੋ ਭਗਤੋ, ਆ ਕੇ ਸਾਰੇ ਖਾਵੋ।
ਬਾਬਾ ਜੀ ਦੇ ਲਾਵੋ ਜੈਕਾਰੇ, ਰਲ ਮਿਲ ਭੇਟਾਂ ਗਾਵੋ।
ਰਲ ਮਿਲ ਭੇਟਾਂ ਗਾਵੋ ਭਗਤੋ, ਰਲ ਮਿਲ ਭੇਟਾਂ ਗਾਵੋ।
ਚਾਹ ਪਕੌੜੇ ਗਰਮ ਗਰਮ ਹੈ, ਆ ਕੇ ਸਾਰੇ।
ਜੈ ਬਾਬੇ।
ਜੈ ਬਾਬਾ।
ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਸੇਵਾ ਕਰਦੇ?
ਮੈਨੂੰ ਲਗਭਗ ਡੇਢ ਸਾਲ ਹੋ ਗਿਆ। ਔਰ ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਜੈ ਬਾਬਾ ਜੀ ਦੀ ਕਹਿਣਾ ਆ, ਦੁਆ ਕਰਦਾ ਕਿ ਸਭ ਤੇ ਕਿਰਪਾ ਰੱਖੇ ਬਾਬਾ ਜੀ। J B D live ਭਗਤ ਅਰੁਣ ਰਾਏ ਜੀ ਜਲੰਧਰ ਤੋਂ ਇਹ ਭੰਡਾਰਾ ਲਗਭਗ ਢਾਈ ਸਾਲ ਤੋਂ ਚੱਲ ਰਿਹਾ, ਚੌਵੀ ਘੰਟੇ ਅਖੰਡ ਇਸੇ ਤਰ੍ਹਾਂ ਸੰਗਤ ਦਾ ਵਹਿਣ ਇੱਥੇ ਆ ਕੇ ਲੰਗਰ ਛਕਦਾ।
ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਜਦ ਤੁਸੀਂ ਸੰਗਤਾਂ ਦੀ ਸੇਵਾ ਕਰਦੇ ਹੋ?
ਦੇਖੋ, ਇੱਕ ਅਲੌਕਿਕਤਾ, ਇੱਕ ਪਵਿੱਤਰ ਬਹਿਣ ਆ ਔਰ ਦੁਨੀਆ ਦੇ ਵਿੱਚ ਸੰਗਤ ਸੇਵਾ, ਕਿਸੇ ਵੀ ਇਨਸਾਨ ਨੂੰ ਜਦੋਂ ਪਿਆਸਾ ਹੁੰਦਾ ਉਹਨੂੰ ਪਾਣੀ ਪਿਆਉਣਾ, ਭੋਜਨ ਛਕਾਉਣਾ ਇੱਕ ਆਤਮ ਆਨੰਦ ਵੱਲ ਇੱਕ ਕਦਮ ਆ। ਔਰ ਭਗਤ ਅਰੁਣ ਰਾਏ ਜੀ, ਮੈਂ ਕਹਿੰਦਾ ਕਿ ਉਹਨਾਂ ਵਰਗੀ ਆਤਮਾ ਕਦੇ ਕਦੇ ਪੈਦਾ ਹੁੰਦੀ ਹੈ ਔਰ ਅਸੀਂ ਪੂਰੀ ਤਰ੍ਹਾਂ ਸਰਸ਼ਾਰ ਹਾਂ ਔਰ ਸਾਡੀ ਰੂਹ ਬੜੀ ਚੰਗੀ ਆ, ਅਸੀਂ ਕਿਉਂਕਿ ਸੇਵਾ 'ਚ ਲੱਗੇ ਹੋਏ ਆ ਉਹਦੀ ਕਿਰਪਾ ਨਾਲ।
ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਬਾਬਾ ਬਾਲਕ ਨਾਥ ਆ ਕੇ ਸੇਵਾ ਕਰਨੀ ਚਾਹੀਦੀ ਹੈ, ਲੰਗਰ ਛਕਣਾ ਚਾਹੀਦਾ ਆ?
ਪੂਰੇ ਸੰਸਾਰ ਦੇ ਵਿੱਚ ਬਹੁਤ ਵੱਡੀ ਗਿਣਤੀ ਹੈ ਜਿਹੜੇ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਨੂੰ ਮੰਨਦੇ ਆ। ਇਹਦੇ ਵਿੱਚ ਜਦੋਂ ਅਸੀਂ ਕਿਉਂਕਿ ਜੀਵਨ ਦੇ ਯਥਾਰਥ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਆ, ਪਰ ਜਿਹੜਾ ਫਕੀਰ ਹੁੰਦੇ ਆ ਉਹਨਾਂ ਦਾ ਇੱਕ ਸੰਦੇਸ਼ ਹੁੰਦਾ ਹੈ। ਉਹਨਾਂ ਨੇ ਜਦੋਂ ਅਸੀਂ ਬਾਬਾ ਜੀ ਦੇ ਰੋਟ ਚੜਾਉਂਦੇ ਆ ਤਾਂ ਉਹਨਾਂ ਦਾ ਇੱਕ ਇਸ਼ਾਰਾ ਹੈ ਕਿ ਤੁਸੀਂ ਉਹਦੇ ਵਿੱਚ ਤਿੰਨ ਚੀਜ਼ਾਂ ਪੈਂਦੀਆਂ ਹੈ। ਉਹਦੇ ਵਿੱਚ ਗੁੜ ਪੈਂਦਾ ਹੈ, ਉਹਦੇ ਵਿੱਚ ਦੁੱਧ ਪੈਂਦਾ, ਉਹਦੇ ਵਿੱਚ ਆਟਾ ਪੈਂਦਾ ਹੈ। ਔਰ ਇੱਕ ਇਸ਼ਾਰਾ ਹੈ ਕਿ ਤੁਸੀਂ ਗੁੜ ਵਰਗੇ ਆਪਣੀ ਆਤਮਾ ਨੂੰ ਮਿੱਠੇ ਕਰ ਲਓ ਔਰ ਤੁਸੀਂ ਆਟੇ ਵਰਗੇ ਨਮਰ ਤੇ ਨਰਮ ਹੋ ਜਾਓ, ਜੋ ਕਿ ਤਵੇ ਤੇ ਸੜ ਕੇ ਤੁਹਾਡਾ ਢਿੱਡ ਭਰਦਾ ਸਾਡਾ, ਔਰ ਉਸ ਤੋਂ ਬਾਅਦ ਦੁੱਧ ਵਰਗੇ ਗੁਣਵਾਨ ਹੋ ਜਾਓ।
ਇੱਕ ਸੰਦੇਸ਼ ਆ, ਜਿਹੜਾ ਮਨੁੱਖ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਕਰ ਲੈਂਦਾ, ਉਹ ਮਨੁੱਖ ਉਹਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਔਰ ਮਨੁੱਖੀ ਸੇਵਾ ਜਿਹੜੀ ਉਹਦਾ ਇੱਕ ਹਿੱਸਾ ਆ। ਤੇ ਬੜਾ ਚੰਗਾ ਮਹਿਸੂਸ ਹੁੰਦਾ ਇੱਥੇ ਅਹ ਸੇਵਾ ਕਰਕੇ। ਔਰ ਬਾਬਾ ਜੀ ਨੂੰ ਮੰਨਣ ਵਾਲੇ, ਇਹਦਾ ਸੱਚ ਇਹ ਹੈ ਕਿ ਸਮੁੱਚੀ ਮਨੁੱਖਤਾ, ਇੱਥੇ ਕੋਈ ਰੰਗ, ਨਸਲ, ਮਜ਼ਹਬ, ਦਾਇਰਾ ਕੋਈ ਨਹੀਂ ਹੈਗਾ। ਇੱਥੇ ਸਭ ਲੋਕ ਆਉਂਦੇ ਆ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਭੋਜਨ ਛਕਦੇ ਆ ਔਰ ਦੁਆਵਾਂ ਦੇ ਕੇ ਜਾਂਦੇ ਆ। ਇਸ ਤੋਂ ਵਧੀਆ ਕਿਹੜੀ ਗੱਲ ਹੋ ਸਕਦੀ ਹੈ?
ਜੈ ਬਾਬੇ ਦੀ।
ਜੈ ਬਾਬਾ।
ਤੁਹਾਨੂੰ ਕਿੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ?
ਜੀ, ਆਪਣੇ ਨੂੰ ਹੋ ਗਏ ਆ ਦੋ ਢਾਈ ਸਾਲ ਹੋ ਗਏ ਜੀ।
ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਜਦ ਤੁਸੀਂ ਸੇਵਾ ਕਰਦੇ ਹੋ?
ਬਹੁਤ ਵਧੀਆ ਲੱਗਦਾ ਜੀ। ਅਸੀਂ ਸੇਵੇ ਤੇ ਲੱਗੇ ਹਾਂ, ਦੋ ਢਾਈ ਸਾਲ ਹੋ ਗਏ ਬ- ਬਾਬਾ ਅਰੁਣ ਰਾਏ ਭਗਤ ਜੀ ਦੇ ਨਾਲ। ਇੱਥੇ ਹਲਵਾਈ ਦਾ ਆਪਣਾ ਕੰਮ ਕਰਦੇ ਹਾਂ। ਬਿਲਕੁਲ ਸੇਵੇਦਾਰ ਇੱਥੋਂ ਵੱਖ ਵੱਖ ਸਬਜ਼ੀਆਂ ਆਪਣੀਆਂ ਬਣਾਉਂਦੇ ਆ, ਨਾਲੇ ਸੇਵੇ 'ਚ ਲੱਗੇ ਆ ਬਿਲਕੁਲ।
ਤੁਹਾਨੂੰ ਪ੍ਰੇਰਨਾ ਕਿੱਧਰੋਂ ਮਿਲੀ ਹੈ ਕਿ ਹਾਂਜੀ ਮੈਂ ਸੇਵਾ ਕਰਨੀ ਹੈ?
ਜੀ, ਆਪਾਂ ਇੱਥੇ ਆਏ ਸੀ ਮੱਥਾ ਟੇਕਣ। ਮੱਥਾ ਟੇਕਣ ਤੋਂ ਬਹਾਨੇ ਆਪਾਂ ਇੱਥੇ ਆਏ ਆ। ਲੰਗਰ ਦੇ ਵਿੱਚ ਆਪਾਂ ਲੰਗਰ ਛਕਿਆ ਤਾਂ ਇੱਥੇ ਨਾਲ ਸੇਵੇ 'ਚ ਹਾਜ਼ਰ ਆ। ਉਹ ਸੇਵਾ ਉਦੋਂ ਤੋਂ ਲੱਗੇ ਹੋਏ ਜੀ, ਦੋ ਤੋਂ ਢਾਈ ਸਾਲ ਹੋ ਗਏ ਆਪਣੇ ਨੂੰ।
ਜਦੋਂ ਤੁਸੀਂ ਲੰਗਰ ਵਰਤਾਉਂਦੇ ਹੋ ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਜੀ। ਬਾਬਾ ਜੀ ਦੇ ਲੰਗਰ ਹੈ ਬਿਲਕੁਲ, ਨਾਲੇ ਸਾਰਿਆਂ ਨੂੰ ਬਿਲਕੁਲ ਵੱਖ ਵੱਖ ਵਧਾਈਆਂ, ਬਿਲਕੁਲ ਸਾਰੇ ਦੇ ਬਿਲਕੁਲ ਅੱਛੇ ਹੈਗੇ ਆ। ਬਹੁਤ ਵਧੀਆ ਲੱਗਦਾ ਜੀ ਬਿਲਕੁਲ।
ਜੀ ਸੰਗਤ ਉਹ ਕਿੱਧਰੋਂ ਕਿੱਧਰੋਂ ਆਉਂਦੀ ਹੈ?
ਜੀ, ਬਹੁਤ ਦੂਰੋਂ ਦੂਰੋਂ ਆਉਂਦੀ ਹੈ ਸੰਗਤ, ਜਲੰਧਰ ਤੋਂ, Punjab ਤੋਂ, ਬਿਲਕੁਲ ਯੂਪੀ ਤੋਂ, ਮਦਰਾਸ ਤੋਂ, ਸਾਰੇ ਮਤਲਬ ਵੱਖ ਵੱਖ ਜਗ੍ਹਾ ਜਗ੍ਹਾ ਤੋਂ ਆਉਂਦੇ ਆ ਸੰਗਤ। ਔਰ ਇੱਥੇ ਕਾਫੀ ਮਤਲਬ ਆਉਂਦੇ ਆ ਸੰਗਤ, ਸਾਰੇ ਨਾਲ ਆਪਾਂ ਰੋਟ ਬਿਲਕੁਲ ਵਰਤਾਈ ਦਾ, ਆਪਣਾ ਪਰਿਵਾਰ ਵਾਂਗੂ ਬਿਲਕੁਲ ਮੰਨਦੇ ਆ। ਬਿਲਕੁਲ ਸੇਵੇ 'ਚ ਬਿਲਕੁਲ ਹਾਜ਼ਰ ਆ ਜੀ।
ਤੇ ਜਿਹੜਾ ਲੰਗਰ ਦਾ ਟਾਈਮ ਹੈ, ਕਦੋਂ ਸ਼ੁਰੂ ਹੁੰਦਾ ਹੈ, ਕਦੋਂ ਖਤਮ ਹੁੰਦਾ ਹੈ?
ਇਹ ਜਿੱਦਾਂ ਚੌਵੀ ਘੰਟੇ ਲੰਗਰ ਹੈ, ਬਿਲਕੁਲ ਚੌਵੀ ਘੰਟੇ ਆਪਾਂ ਸੇਵੇ 'ਚ ਬਿਲਕੁਲ ਹਾਜ਼ਰ ਹਾਂ। ਬਿਲਕੁਲ ਚੌਵੀ ਘੰਟੇ ਰੈਗੂਲਰ ਮਤਲਬ ਚੱਲਦੇ ਆ ਬਿਲਕੁਲ। ਇੱਥੇ ਲੰਗਰ ਪਾਣੀ ਬਿਲਕੁਲ ਸੇਵੇ 'ਚ ਹਾਜ਼ਰ ਹੈ ਬਿਲਕੁਲ ਜੀ।
ਆਓ ਹੁਣ ਅਸੀਂ ਤੁਹਾਨੂੰ ਪਾਰਕਿੰਗ ਅਤੇ ਜਿਹੜੀ ਬਾਥਰੂਮ ਲਈ ਜਗ੍ਹਾ ਬਣ ਰਹੀ ਹੈ, ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਪਾਰਕਿੰਗ ਤੇ ਬਾਥਰੂਮ ਦਾ ਕੰਮ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਾਰੀ ਜਗ੍ਹਾ ਬਾਥਰੂਮ ਤੇ ਪਾਰਕਿੰਗ ਲਈ ਹੈਗੀ ਹੈ। ਮਜ਼ਦੂਰ ਇੱਥੇ ਕੰਮ ਕਰਦੇ ਪਏ ਨੇ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਜਿਨ੍ਹਾਂ ਲਈ ਬਾਥਰੂਮ ਅਤੇ ਪਾਰਕਿੰਗ ਬਣਦੀ ਵੀ ਹੈ, ਜਿਨ੍ਹਾਂ ਨੂੰ ਬਾਅਦ ਚੋਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਸੀਂ ਦੇਖ ਸਕਦੇ ਹੋ ਕਿ ਮਜ਼ਦੂਰ ਕਿਸ ਤਰ੍ਹਾਂ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ। ਅਸੀਂ ਤੁਹਾਨੂੰ ਸਾਰੀ ਤਸਵੀਰਾਂ ਦਿਖਾ ਦਿੱਤੀਆਂ ਹਨ। ਭਗਤ ਸ਼੍ਰੀ ਅਰੁਣ ਰਾਏ ਜੀ ਵੱਲੋਂ ਆਹ ਸਾਰਾ ਕੰਮ ਕਰਵਾਇਆ ਜਾ ਰਿਹਾ ਹੈ। ਤੁਸੀਂ ਦੇਖ ਚੁੱਕੇ ਹੋ ਕਿ ਲੰਗਰ ਹਾਲ ਵੀ ਤਿਆਰ ਹੋ ਚੁੱਕਿਆ ਹੈ। ਸੰਗਤਾਂ ਲਈ ਇੱਥੇ ਲੰਗਰ ਚੌਵੀ ਘੰਟੇ ਹੁੰਦਾ ਹੈ। ਜਦੋਂ ਵੀ ਤੁਸੀਂ ਬਾਬਾ ਬਾਲਕ ਨਾਥ ਮੰਦਰ ਆਓ, ਤੁਸੀਂ ਸ਼੍ਰੀ ਭਗਤ ਅਰੁਣ ਰਾਏ ਜੀ ਦੇ ਲੰਗਰ ਹਾਲ ਵਿੱਚ ਜ਼ਰੂਰ ਆਓ। ਕੈਮਰਾਮੈਨ ਅਭੇ ਦੇ ਨਾਲ ਮੈਂ ਆਰਤੀ, JBD TV Jalandhar ਤੋਂ।